ਮੁੱਖ ਮੰਤਰੀ bhagwant mann ਨੇ ਜਿਹੜਾ ਬੇਸ਼ਰਮਾਂ ਵਾਲੀ ਸ਼ਾਇਰੀ ਲਿਖ ਕੇ ਗੁਰਭਜਨ ਗਿੱਲ ਸਾਹਿਬ ਦੀ ਉਹ ਜਿਹੜਾ ਜਵਾਬ ਦਿੱਤਾ, ਇਹਦੇ ਜਵਾਬ ਨਾਲ ਅਸਰ ਤੇ ਹੁਣ ਕੀ ਹੋਣਾ, ਜਿਹੜਾ ਕੁਝ ਹੋਣਾ ਸੀ ਉਹ ਤੇ ਹੋ ਗਿਆ। ਪਰ aam aadmi party ਜਿਹੜਾ ਨਰੋਲ ਵਰਕਰ ਹੈ ਨਾ, ਜਿਹਨਾਂ ਨੂੰ ਵਲੰਟੀਅਰ ਭਮੱਕੜ ਕਹਿੰਦੇ ਆ ਜਿਹਨੂੰ ਆਮ ਭਾਸ਼ਾ 'ਚ bhagwant mann ਸਾਹਿਬ, ਉਹ ਥੱਲੇ ਬੜਾ ਰਿਪਲਾਈ ਕਰ ਰਿਹਾ ਕਮੈਂਟਾਂ 'ਚ, ਕਹਿੰਦੇ ਤੁਹਾਨੂੰ ਕਿਹਾ ਸੀ ਮਾਨ ਸਾਹਿਬ, ਅਸੀਂ ਤੇ ਅਜੇ ਵੀ ਤੁਹਾਡੇ ਨਾਲ ਆ, ਪਾਰਟੀ ਦੇ ਪੁਰਾਣੇ ਵਰਕਰ ਨੂੰ ਨਾ ਛੱਡੋ, ਜੇ ਬਾਹਰੋਂ ਲਿਆ ਲਿਆ ਕੇ ਕਰੋਗੇ ਨਤੀਜੇ ਇਹੀ ਨਿਕਲਣਗੇ।
ਜਿਹੜੇ ਤੇ ਭਮੱਕੜ ਹੈਗੇ ਨੇ, ਉਹ ਸਿਰਫ ਸੰਗਰੂਰ ਸੀਟ ਤੇ ਹੀ ਆ ਭਮੱਕੜ। ਬਾਰਾਂ ਲੋਕ ਸਭਾ ਹਲਕਿਆਂ 'ਚ ਆਮ ਆਦਮੀ ਪਾਰਟੀ ਦੇ ਭਮੱਕੜ ਦੀਆਂ ਭਮੱਕੜ ਸ਼ਾਇਦ bhagwant mann ਸਾਹਿਬ ਬੜੇ ਪਿਆਰ ਦੇ ਨਾਲ, ਅਦਬ ਦੇ ਨਾਲ, ਜਿਹੜੇ ਨੌਜਵਾਨ ਆਪਣੇ ਪੱਲਿਓਂ ਤੇਲ ਪਵਾ ਕੇ ਮੋਟਰਸਾਈਕਲ ਘੁੰਮਦੇ ਰਹਿੰਦੇ ਹੈਗੇ ਸੀ, ਹਨਾ, ਉਹ ਉਹ ਭਮੱਕੜ ਸੀ। ਉਹ ਭਮੱਕੜ ਬਾਰਾਂ ਸੀਟਾਂ ਤੇ ਨਹੀਂ ਲੱਭੇ। ਹੁਣ ਲੋ ਜਿਹੜੇ ਅਸਲੀ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਦੋ ਹਜ਼ਾਰ ਗਿਆਰਾਂ ਤੋਂ ਝੰਡਾ ਚੱਕਿਆ ਹੈਗਾ, ਉਹ ਅਸਲੀ ਇਹਨਾਂ ਦੇ ਵਰਕਰ ਜਾਂ ਵਲੰਟੀਅਰ ਕਹਿ ਲਓਗੇ, ਉਹਨਾਂ ਦੇ ਦਿਲ ਟੁੱਟੇ ਨੇ, ਕਿਉਂਕਿ ਐਮ ਐਲ ਏ ਬਣ ਗਏ। ਐਮ ਐਲ ਏਜ਼ ਨੇ ਜਿਹੜੇ ਆਪਣੇ ਨਾਲ ਲਾਲੇ ਨਾ ਜੀ ਸਪੋਰਟਰ, ਉਹ ਪੈਸੇ ਵਾਲੇ ਲਾਲੇ। ਉਹ ਨਾ ਤੇ ਛਿੰਦਾ ਹਲਵਾਈ ਲਾਇਆ, ਨਾ ਸ਼ੈਲਾ ਸਬਜ਼ੀਆਂ ਵਾਲਾ ਲਾਇਆ, ਨਾ ਛਿੰਦਾ ਪੈਂਚਰਾਂ ਵਾਲਾ ਲਾਇਆ, ਨਾ ਮੇਜਰ ਮਿਸਤਰੀ ਲਾਇਆ। ਉਹਨਾਂ ਲਾਲੇ ਸਰਦਾਰ ਲਾਲੇ ਖਾਨਦਾਨੀ, ਜਿੰਨਾ ਕੋਲ ਚਾਰ ਪੈਸੇ ਵੀ ਹੈ, ਜਿੰਨਾ ਕੋਲ ਗੱਡੀਆਂ 'ਚ ਪਾਉਣ ਵਾਸਤੇ ਤੇਲ ਵੀ ਹੈਗੇ ਤੇ ਗੱਡੀਆਂ ਵੀ ਮਹਿੰਗੀਆਂ ਮਹਿੰਗੀਆਂ, ਠੀਕ ਹੈ, ਉਹ ਸਾਰੇ ਯਾਰ ਬਣ ਗਏ।
ਹੂੰ
ਇਸੇ ਕਰਕੇ ਸਿਆਣੇ ਲੋਕ ਕਹਿੰਦੇ ਕਿ ਸੱਤਾ ਤੋਂ ਬਾਹਰ ਤੇ ਸੱਤਾ ਤੁਹਾਡੀ ਜਦੋਂ ਬਣਦੀ, ਤੁਹਾਡੇ ਯਾਰ ਬਦਲ ਜਾਂਦੇ ਨੇ।
ਹੂੰ
ਇਹ ਪਹਿਲਾਂ ਜਿਹੜੇ ਯਾਰ ਸੀ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਤੋਂ ਬਾਹਰ, ਉਹਨਾਂ ਦੇ ਯਾਰ ਸੀ ਦਰੀਆਂ ਵਿਛਾਉਣ ਵਾਲੇ, ਝੰਡੇ ਲਹਿਰਾਉਣ ਵਾਲੇ, ਪੋਸਟਰ ਲਾਉਣ ਵਾਲੇ, ਝਾੜੂ ਫੜ। ਕਈ ਤੇ ਸ਼ਦਾਈ ਇੰਨੇ ਹੋ ਗਏ ਸੀ, ਉਹਨਾਂ ਨੇ ਸਿਰਾਂ ਤੇ ਝਾੜੂ ਬੰਨ੍ਹ ਲਿਆ ਸੀ।
ਹੂੰ
ਜਦੋਂ ਸਰਕਾਰ ਆ ਗਈ, ਸਾਰੇ ਯਾਰ ਬਦਲ ਗਏ। ਉਹ ਅੱਜ ਰੋ ਰਹੇ ਨੇ। ਉਹ bhagwant mann ਸਾਹਿਬ ਨੂੰ ਵੀ ਕਹਿ ਰਹੇ ਨੇ ਕਿ ਵੇਲਾ ਅੱਜ ਵੀ ਤੁਹਾਡੇ ਹੱਥ ਆ, ਘੋਲ ਨਾ ਕਰੋ, ਆਪਣਿਆਂ ਦੀ ਪਛਾਣੋ।
ਹੂੰ
ਤੁਸੀਂ ਕੀ ਕੀਤਾ? ਤੁਹਾਡੀ ਸਰਕਾਰ ਬਣ ਗਈ, ਤੁਹਾਡੇ ਐਮ ਐਲ ਏਜ਼ ਨੇ ਕੀ ਕੀਤਾ? ਜਿਹੜੇ ਤੇ ਆਪਣੇ ਸੀ ਉਹ ਪਰਾਏ ਕਰ ਦਿੱਤੇ, ਪਰਾਏ ਆਪਣੇ ਹੋ ਗਏ, ਤੇ ਫਿਰ ਜਿਹੜੇ ਪਰਾਇਆਂ ਨੂੰ ਆਪਣਾ ਕਰਨ ਦੀ ਕੋਸ਼ਿਸ਼ ਕੀਤੀ ਉਹ ਫਿਰ ਪਰਾਏ ਹੋ ਗਏ।
ਹੂੰ
ਕਿ ਜਿਹੜੇ ਅਸਲੀ ਆ, ਜਿਨ੍ਹਾਂ ਨੇ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤਾ, ਉਹਨਾਂ ਨੂੰ ਪਛਾਣੋ। ਉਹ ਆ ਤੁਹਾਡੀ ਰੀੜ੍ਹ ਦੀ ਹੱਡੀ, ਚਾਹੇ ਤੁਸੀਂ ਉਹਨੂੰ ਵਰਕਰ ਕਹਿ ਲਓ, ਚਾਹੇ ਉਹਨੂੰ ਵਲੰਟੀਅਰ ਕਹਿ ਲਓ, ਤੁਹਾਡੀ ਰੀੜ੍ਹ ਦੀ ਹੱਡੀ ਆ। ਤੇ ਤੁਸੀਂ ਆਪਣੀ ਰੀੜ੍ਹ ਦੀ ਹੱਡੀ ਪਛਾਣੀ ਨਹੀਂ ਹੈਗੀ।
ਹੂੰ
ਤੁਸੀਂ ਅੱਜ ਵੀ ਕੀ ਗਲਤੀਆਂ ਕਰ ਰਹੇ ਹੋ? ਤੁਸੀਂ ਪੰਜਾਬ ਦੇ ਵਿੱਚ ਚਾਰ ਰਿਜ਼ਰਵ ਸੀਟਾਂ, ਚਾਰੇ ਤੁਹਾਡੇ ਕੋਲ ਆਪਣੇ ਬੰਦੇ ਨਹੀਂ ਸੀ।
ਹੂੰ ਹੂੰ
ਇੱਕ ਤੇ ਤੁਹਾਨੂੰ ਦਿਖਾ ਗਿਆ ਹਾਂ, ਸੁਸ਼ੀਲ ਕੁਮਾਰ ਰਿੰਕੂ ਛੱਡ ਕੇ ਚਲ ਗਏ।
ਬਦਲਾਵਾ ਹੀ ਦੇ ਗਿਆ। ਹੂੰ ਹੂੰ
ਇੱਕ ਫਤਿਹਗੜ੍ਹ ਸਾਹਿਬ ਦਾ ਕੀ ਪਤਾ ਉਹਦਾ ਵੀ ਦਿਲ ਪਿਘਲਾਵੇ, ਗੁਰਪ੍ਰੀਤ ਸਿੰਘ ਜੀਪੀ ਦਾ, ਉਹ ਵੀ ਕਹਿੰਦਾ ਕਿ ਮੈਨੂੰ ਆਪਣਾ ਘਰ ਚੰਗਾ, ਹੋ ਸਕਦਾ ਉਹ ਵੀ ਆ ਜੇ।
ਹੂੰ
ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਸੋਚਦੇ ਹੋਣੇ ਉਹ ਵੀ, ਤੇ ਇੱਕ ਇਹ ਵੀ ਬਾਹਰੋਂ ਤਿੰਨ ਤੇ ਬਾਹਰੋਂ ਤਿੰਨੇ ਕਾਂਗਰਸੀ, ਚੌਥੇ ਕਰਮਜੀਤ ਅਨਮੋਲ ਸਾਹਿਬ ਫਰੀਦਕੋਟ।
ਹੂੰ
ਮਤਲਬ ਚਾਰ ਸੀਟਾਂ ਤੇ ਤੁਹਾਡੇ ਕੋਲ ਕੋਈ ਆਪਣਾ ਬੰਦਾ ਨਹੀਂ ਲੱਭਾ।
ਹੂੰ
ਰਿਜ਼ਰਵ ਸੀਟਾਂ ਤੇ ਕੀ ਤੁਹਾਡੇ ਕੋਲ ਪਾਰਟੀ ਕੋਲ ਕੋਈ ਐਮਐਲਏ ਨਹੀਂ। ਫਤਿਹਗੜ੍ਹ ਸਾਹਿਬ ਦੇ ਵਿੱਚ ਤੁਹਾਡੇ ਕੋਲ ਚਾਰ ਜਿਹੜੇ ਐਮਐਲਏ ਨੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸੀ, ਚਾਹੇ ਉਹ ਸਰਬਜੀਤ ਕੌਰ ਮਾਣੂਕੇ, ਚਾਹੇ ਉਹ ਮਨਵਿੰਦਰ ਸਿੰਘ ਗਿਆਸਪੁਰਾ, ਚਾਹੇ ਰੁਪਿੰਦਰ ਸਿੰਘ ਹੈਪੀ, ਜਾਂ ਹੋਰ ਵੀ, ਜਾਂ ਇੱਕ ਪਟਿਆਲਾ ਜਿਹੜੇ ਪਲੈਨਿੰਗ ਕਮੇਟੀ ਦਾ ਚੇਅਰਮੈਨ ਹੈ ਜੱਸੀ ਸੂਈਆਂ ਵਾਲਾ, ਉਹ ਸੀ।
ਕਿਆ ਹੂੰ
ਤੁਹਾਡੇ ਕੋਲ ਹੁਸ਼ਿਆਰਪੁਰ ਇੰਨੇ ਬੈਠੇ ਹੈਗੇ ਸੀ, ਤੁਹਾਡੇ ਕੋਲ ਫਰੀਦਕੋਟ ਰਿਜ਼ਰਵ ਭਾਈਚਾਰੇ ਤੋਂ ਹੈਗੇ ਸੀ, ਪਰ ਨਹੀਂ। ਹੁਣ ਸਵਾਲ ਹੈ ਕਿ ਉਹ ਇਦਾਂ ਹੀ ਹੋ ਗਿਆ। ਇਸੇ ਕਰਕੇ ਅੱਜ ਜਦੋਂ ਸੀਐਮ ਸਾਹਿਬ ਨੇ ਲਿਖਿਆ ਹੈਗਾ, ਗੁਰਭਜਨ ਗਿੱਲ ਸਾਹਿਬ ਉਹਨਾਂ ਦੀ ਉਹ ਨਜ਼ਮ ਲਿਖੀ ਗਈ ਆ ਕਿ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਆ, ਬਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈਗਾ ਨਾ। ਉਹ ਹੁਣ ਉਹ ਪਾਈਆਂ ਤੇ ਲਾਹਨਤਾਂ ਨੇ, ਉਹ ਰਿੰਕੂ ਸਾਹਿਬ ਨੂੰ ਸੁਨੇਹਾ, ਉਹ sheetal angural ਸਾਹਿਬ ਨੂੰ ਸੁਨੇਹਾ, ਪਰ ਲਾਜ਼ਮੀ ਤੌਰ ਤੇ ਜੇ ਸੀਐਮ ਸਾਹਿਬ ਨੇ ਥੱਲੇ ਕਮੈਂਟ ਪੜ੍ਹੇ ਹੋਣੇ ਤੇ ਉਹ ਫਿਰ aam aadmi party ਨੂੰ ਵੀ ਕਹਿ ਰਹੇ ਨੇ ਕਿ ਅੱਜ ਵੀ ਵੇਲਾ ਜੇ, ਅੱਜ ਆਪਣੇ ਪਛਾਣੋ, ਦੂਜਿਆਂ ਤੇ ਟੇਕ ਨਾ ਰੱਖੋ ਔਰ ਦੂਜਿਆਂ ਦੇ ਕਹਿ ਸਕਦੇ ਕਿ ਉਹਨਾਂ ਦੇ ਸਿਰ ਤੇ, ਬਗਾਨਿਆਂ ਦੇ ਸਿਰ ਤੇ ਬਾਜ਼ੀਆਂ ਨਹੀਂ ਜਿੱਤੀਆਂ ਜਾਂਦੀਆਂ ਹੈਗੀਆਂ। ਬਗਾਨੇ ਤੇ ਕਿਸੇ ਵੇਲੇ ਵੀ ਧੋਖਾ ਦਿੱਤਾ ਜਾ ਦੇ ਸਕਦੇ ਨੇ, ਬਾਜ਼ੀਆਂ ਤੇ ਆਪਣੇ ਬੰਦਿਆਂ ਦੇ ਨਾਲ ਜਿਨ੍ਹਾਂ ਤੇ ਵਿਸ਼ਵਾਸ ਹੈਗਾ ਉਹਨਾਂ ਦੇ ਨਾਲ ਹੀ ਜਿੱਤੀਆਂ ਜਾਂਦੀਆਂ ਨੇ। ਔਰ aam aadmi party ਦਾ ਇਸ਼ੂ ਇਹ ਆ, ਬਾਨਵਿਆਂ ਦੇ ਵਿੱਚ ਅਠਵੰਜਾ ਐਮਐਲਏ ਉਹ ਨੇ ਜਿਹੜੇ ਜਨਮ ਜਾਤ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਤੇ ਜਾਂ ਫਿਰ ਉਹ ਕਾਂਗਰਸ ਪਾਰਟੀ ਦੇ। ਔਰ ਹੁਣ ਕਿਉਂਕਿ ਬੀਜੇਪੀ ਨੇ ਜਿਸ ਤਰ੍ਹਾਂ ਈਡੀ ਦੀ ਐਕਸਰਸਾਈਜ਼ ਚੱਲ ਰਹੀ ਆ, ਉਹ ਕੇਜਰੀਵਾਲ ਸਾਹਿਬ ਤੋਂ ਬਾਅਦ ਸਾਰੇ ਡਰ ਗਏ। ਇੱਕ ਤਾਂ ਕਹਿੰਦੇ ਜਿਹੜੇ ਇਹਨਾਂ ਦੇ ਬਾਹਰ ਗਿਆ ਵਾ ਕੋਈ ਲੀਡਰ, ਉਹਨੇ ਤਾਂ ਕਹਿੰਦੇ ਹੁਣ ਆਉਣਾ ਨਹੀਂ ਹੈਗਾ, ਉਹਨੂੰ ਤੇ ਇਹ ਵੀ ਡਰ ਹੋਊਗਾ ਕਿ ਕਿਤੇ ਜਹਾਜ਼ ਦਿੱਲੀ ਉਤਰਿਆ ਗਿਆ ਤੇ ਮੈਨੂੰ ਉੱਥੋਂ ਨਾ ਈਡੀ ਫੜ ਕੇ ਲੈ ਜੇ। ਕਈ ਤਾਂ ਹੁਣ ਉਹ ਇਲੈਕਸ਼ਨ ਤੋਂ ਬਾਅਦ ਹੀ ਆਉਣਗੇ, ਨਹੀਂ ਤੇ ਪਾਰਟੀ ਤੇ ਪਈ ਹੋਵੇ ਬਿਪਤਾ, ਤੁਹਾਡਾ ਸੁਪਰੀਮੋ ਜਿਹਨੂੰ ਤੁਸੀਂ ਕਹਿੰਦੇ ਕਿ ਇਹ ਮੇਰਾ ਸਿਆਸੀ ਗੁਰੂ ਆ, ਉਹ ਜੇਲ੍ਹ 'ਚ ਹੋਵੇ ਤੇ ਤੁਸੀਂ ਬਾਹਰ ਬੈਠੇ ਹੋ। ਹੁਣ ਬਾਕੀ ਵੀ ਇਹ ਸਾਰੇ ਡਰ ਗਏ ਹੈਗੇ ਨੇ। ਔਰ ਬੀਜੇਪੀ ਤੇ ਜਿਵੇਂ ਬੀਜੇਪੀ ਨੇ ਇੰਡੀਆ ਦੇ ਵਿੱਚ ਸਰਕਾਰਾਂ ਤੋੜੀਆਂ ਨੇ ਜਾਂ ਤੜਵਾਈਆਂ ਨੇ, ਉਹ ਖਤਰਾ ਪੈ ਗਿਆ। ਇਸੇ ਦਿਨ ਚਾਰ ਦਿਨ ਪਹਿਲਾਂ ਮੁੱਖ ਮੰਤਰੀ bhagwant mann ਸਾਹਿਬ ਨੇ ਮੀਟਿੰਗ ਕੀਤੀ ਸੀ ਕਿ ਫੁੱਟ ਪਾਓ ਤਾਕਤਾਂ ਤੁਹਾਨੂੰ ਤੋੜਨ ਵਾਸਤੇ, ਡਰਾਉਣ ਵਾਸਤੇ, ਧਮਕਾਉਣ ਵਾਸਤੇ, ਖਰੀਦਣ ਵਾਸਤੇ ਸਰਗਰਮ ਹੋ ਚੁੱਕੀਆਂ, ਬਚ ਜਾਓ। ਪਰ ਤੁਹਾਡੇ ਦੋ ਹੀ ਭੱਜ ਗਏ ਨੇ, ਹਜੇ ਤੇ ਦੋ ਦੀ ਸ਼ੁਰੂਆਤ ਹੋਈ। ਹੋ ਸਕਦਾ ਕਿ ਹੁਣ ਕਿਉਂਕਿ ਲੋਕ ਸਭਾ ਚੋਣਾਂ ਇੱਕ ਆਵਾਜ਼ ਹਿੰਦੁਸਤਾਨ ਦੇ ਵਿੱਚ ਤੇ ਬਣ ਗਈ, ਹਾਲਾਂਕਿ ਰਿਜ਼ਲਟ ਪਤਾ ਨਹੀਂ ਕਾਂਗਰਸ ਜਿੱਤੀ ਜਾਂ ਬੀਜੇਪੀ, ਪਰ ਹੁਣ ਜਿਹੜੇ ਹੈ ਨੇ ਉਹ ਬੀਜੇਪੀ ਵੱਲ ਭੱਜੇ ਜਾ ਰਹੇ ਨੇ, ਕਈ aam aadmi party ਵੱਲ ਭੱਜੇ ਜਾ ਰਹੇ। ਪਰ ਇਹਨੂੰ ਇਹ ਕਹਿ ਸਕਦੇ ਕਿ ਹਿੰਦੁਸਤਾਨ ਦੀ ਜਿਹੜੀ ਡਰਟੀ ਪੋਲਿਟਿਕਸ ਆ, ਇਹਦਾ ਐਂਡ ਹੋਣਾ ਚਾਹੀਦਾ। ਔਰ ਘੱਟੋ ਘੱਟ ਚੋਣ ਕਮਿਸ਼ਨ ਨੂੰ ਜਾਂ ਸਿਆਸੀ ਪਾਰਟੀਆਂ ਨੂੰ ਇੱਕ ਇਹ ਸਹੁੰ ਖਾਣੀ ਚਾਹੀਦੀ ਹੈਗੀ ਆ ਕਿ ਬਗਾਨੀਆਂ ਪਾਰਟੀਆਂ ਦਾ ਕੀ ਲੋੜ ਹੈਗੀ ਤੁਹਾਨੂੰ ਲੈਣ ਦੀ, ਜਾਂ ਇਹ ਹੋਣਾ ਚਾਹੀਦਾ ਘੱਟੋ ਘੱਟ ਸੰਵਿਧਾਨ 'ਚ ਤਾਂ ਅਮੈਂਡਮੈਂਟ ਹੋਣੀ ਚਾਹੀਦੀ ਹੈ ਕਿ ਇੱਕ ਵਾਰ ਜੇ ਤੁਸੀਂ ਪਾਰਟੀ ਤੋਂ ਐਮਐਲਏ ਬਣ ਗਏ, ਐਮਪੀ ਬਣ ਗਏ, ਉਹਨੂੰ ਦੂਜੀ ਪਾਰਟੀ ਪੰਜ ਸਾਲ ਟਿਕਟ ਨਾ ਦੇਵੇ।
ਘੱਟੋ ਘੱਟ ਜੇ ਇੱਕ ਸ਼ਰਤ ਚੋਣ ਕਮਿਸ਼ਨ ਇਹ ਰੱਖ ਦੇਵੇ ਨਾ ਕਿ ਚੋਣ ਜਾਬਤੇ ਤੋਂ ਪਹਿਲਾਂ ਜਿਹਨੇ ਜਾਣਾ ਇੱਧਰ ਉੱਧਰ ਚਲੇ ਜਾਓ, ਉਦੋਂ ਬਾਅਦ ਨਹੀਂ, ਅੱਧੇ ਤਾਂ ਉੱਥੇ ਹੀ ਬੱਸ ਹੋ ਜਾਣਗੇ।
ਨਹੀਂ, ਇਹ ਤੇ ਬਿਲਕੁਲ ਇਸ ਤੋਂ ਪਹਿਲਾਂ ਇੱਕ ਐਂਟੀ ਡਿਫੈਕਸ਼ਨ ਲਾਅ ਬਣਿਆ ਸੀ। ਐਂਟੀ ਡਿਫੈਕਸ਼ਨ ਜਿਹੜਾ ਲਾਅ ਵਾ, ਉਹਦੇ 'ਚ ਹੀ ਇਹਨਾਂ ਨੇ ਆਪਣੇ ਹਿਸਾਬ ਨਾਲ ਅਮੈਂਡਮੈਂਟ ਕਰ ਲਈ ਹੈਗੀ ਕਿ ਜੇ ਤੁਹਾਡੀ ਟੂ ਥਰਡ ਵਨ ਥਰਡ ਜਾਂਦੇ ਫਿਰ ਉਹ ਐਂਟੀ ਡਿਫੈਕਸ਼ਨ ਲਾਅ ਨਹੀਂ ਹੁੰਦਾ। ਇਸ ਕਰਕੇ ਹੁਣ sheetal angural ਸ਼ਾਮਲ ਹੋ ਗਏ ਨੇ, ਉਹਦਾ ਰੈਜੀਗਨੇਸ਼ਨ ਅਸੈਪਟ ਕਰ ਲੈਣਗੇ। ਹੁਣ ਸਵਾਲ ਹੈ ਕਿ ਘੱਟੋ ਘੱਟ ਜਿਹੜਾ ਆਪਣਾ ਸੰਵਿਧਾਨ ਦੇ ਵਿੱਚ ਹੈਗਾ ਲੋਕ ਪ੍ਰਤੀਨਿਧ ਐਕਟ ਜਿਹੜਾ ਹੈ ਹਨਾ, ਉਹਦੇ ਮੁਤਾਬਕ ਜਿਹੜੇ ਨੇ ਇਦਾਂ ਦੇ ਜਿਹੜੇ ਲੋਕ ਨੇ ਬਰਸਾਤੀ ਡੱਡੂ, ਉਹਨਾਂ ਨੂੰ ਲੈ ਕੇ ਉੱਥੇ ਅਮੈਂਡਮੈਂਟ ਹੋਣੀ ਚਾਹੀਦੀ ਕਿ ਵੰਸ ਜਦੋਂ ਤੁਸੀਂ ਇੱਕ ਪਾਰਟੀ ਤੋਂ ਜਿੱਤ ਕੇ ਹੋ, ਪੰਜ ਸਾਲ ਤੋਂ ਪਹਿਲਾਂ ਤੁਸੀਂ ਪਾਰਟੀ ਨਹੀਂ ਬਦਲ ਸਕਦੇ ਨਾ। ਘੱਟੋ ਘੱਟ ਇੱਕ ਪੋਲੀਟੀਕਲ ਪਾਰਟੀਆਂ ਨੂੰ ਇੱਕ ਲਕੀਰ ਖਿੱਚ ਲੈਣੀ ਚਾਹੀਦੀ ਆ। ਤੁਸੀਂ ਪਹਿਲਾਂ ਤਾਂ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕਿ ਅਸੀਂ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ ਕੂੜਾ ਕਰਕਟ ਨਹੀਂ ਲੈਣਾ, ਫਿਰ ਤੁਸੀਂ ਸਾਰਾ ਹੀ ਕੂੜਾ ਕਰਕਟ ਲੈ ਲਿਆ।
ਠੀਕ ਹੈ, ਉਹਨਾਂ ਦੇ ਕ੍ਰਿਮੀਨਲ ਕੇਸ ਵੀ ਰਜਿਸਟਰਡ ਸੀ। ਬੀਜੇਪੀ ਵੀ ਕਹਿੰਦੇ ਸੀ ਕਿ ਜਿਹੜੇ ਕਾਂਗਰਸੀ ਬੜੇ ਕਰਪਟ ਆ, ਹਿੰਦੁਸਤਾਨ ਦੀ ਸਭ ਤੋਂ ਕਰਪਟ ਮਾਂ ਨੇ, ਤੁਸੀਂ ਉਹਨਾਂ ਦੇ ਐਮਐਲਏ, ਐਮਪੀ, ਮੰਤਰੀ ਲੈ ਲਏ ਹੈਗੇ ਨੇ। ਫਿਰ ਬੀਜੇਪੀ ਤੇ ਵਿਸ਼ਵਾਸ ਕਰੇ ਕਿ aam aadmi party ਤੇ? ਜੇ aam aadmi party ਨੇ ਅੱਜ ਵੀ ਸਿਆਸਤ ਕਰਨੀ ਆ, ਪਹਿਲਾਂ ਤੇ ਪੰਜਾਬ ਦੀ ਗੱਲ ਕਰਨੀ ਪਊਗੀ, ਪੰਜਾਬ ਦੀ ਜਵਾਨੀ ਦੀ, ਪੰਜਾਬ ਦੀ ਕਿਸਾਨੀ ਦੀ ਗੱਲ ਕਰਨੀ ਪਊ, ਪੰਜਾਬ ਦੇ ਬਾਰਡਰ ਦੀ ਗੱਲ ਕਰਨੀ ਪਊਗੀ। ਬੀਜੇਪੀ ਸੈਂਟਰ 'ਚ ਕੀ ਸੋਚਦੀ ਪੰਜਾਬ ਨੂੰ ਲੈ ਕੇ, ਉਹ ਨਹੀਂ ਕਰਨੀ ਆ। ਪੰਜਾਬ ਦੇ ਵਿੱਚ ਤੁਸੀਂ ਕੀ ਕਰ ਸਕਦੇ, ਉਹ ਸੋਚਣਾ ਹੀ ਆ। ਔਰ ਤੁਹਾਨੂੰ ਪਛਾਣਨੇ ਪੈਣਗੇ ਕਿ ਸਾਡੇ ਕੌਣ ਨੇ ਤੇ ਪਰਾਏ ਕੌਣ ਨੇ। ਤੇ ਜੇ ਤੁਸੀਂ ਪਰਾਇਆਂ ਦੇ ਸਿਰ ਤੇ, ਮਤਲਬ ਹੁਣ ਤੁਹਾਡੇ ਪੱਲੇ ਕੀ ਰਹਿ ਗਿਆ? ਤੁਹਾਡਾ ਸੁਸ਼ੀਲ ਰਿੰਕੂ ਜਿਹੜਾ ਕਾਂਗਰਸ ਦੇ ਵਿੱਚ ਆਂਦਾ, ਤੁਸੀਂ ਐਮਪੀ ਬਣਾ ਦਿੱਤਾ ਹੈਗਾ, ਉਹ ਤੁਹਾਨੂੰ ਛੱਡ ਕੇ ਚਲ, ਕੀ ਪੱਲੇ ਰਹਿ ਗਿਆ ਨਾ? ਸ਼ੀਤਲ ਅੰਗੁਰਾਲ, ਤੁਹਾਡੇ ਪੱਲੇ ਕੀ ਰਹਿ ਗਿਆ? ਤੇ ਜੇ ਆਉਣ ਵਾਲੇ ਸਮੇਂ 'ਚ ਇੱਕ ਦੋ ਹੋਰ ਐਮਐਲਏ ਭੱਜ ਗਏ, ਤੁਹਾਡੇ ਕੀ ਪੱਲੇ ਰਹੇਗਾ? ਹੁਣ ਸਵਾਲ ਹੈ ਕਿ ਜਿੱਦਾਂ ਦੇ ਲੀਡਰ ਨੇ ਉਦਾਂ ਦੀਆਂ ਪਾਰਟੀਆਂ ਹੋ ਗਈਆਂ ਔਰ ਉਦਾਂ ਦੀਆਂ ਜਨਤਾ ਵੀ ਉਦਾਂ ਦੀ ਹੋ ਗਈ। ਘੱਟੋ ਘੱਟ ਜਨਤਾ ਨੂੰ ਤੇ ਡਿਸਾਈਡ ਕਰਨਾ ਚਾਹੀਦਾ ਨਾ, ਚਾਹੇ ਉਹ ਸੁਸ਼ੀਲ ਕੁਮਾਰ ਰਿੰਕੂ ਹੋਣ, ਚਾਹੇ ਉਹ ਰਵਨੀਤ ਸਿੰਘ ਬਿੱਟੂ ਹੋਣ, ਚਾਹੇ ਡਾਕਟਰ ਰਾਜਕੁਮਾਰ ਚੱਬੇਵਾਲ ਹੋਣ, ਜਾਂ ਫਿਰ ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਹੋਣ, ਕਿ ਜਿਹੜੇ ਇਦਾਂ ਦੇ ਲੋਕ ਨੇ, ਚੱਕਵੇਂ ਚੁੱਲ੍ਹੇ ਜਿਹਨੂੰ ਕਹਿ ਸਕਦੇ ਹੈਗੇ ਨੇ, ਘੱਟੋ ਘੱਟ ਉਹਨਾਂ ਨੂੰ ਤੇ ਸਜ਼ਾ ਦਿਓ ਨਾ। ਸਜ਼ਾ ਕੀ ਹੈ? ਵੋਟਾਂ ਦਾ ਰਾਈਟ ਆ। ਵੋਟਾਂ 'ਚ ਉਹੋ ਜਿਹੇ ਲੋਕਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਕਿ ਉਹਨਾਂ ਨੂੰ ਵੀ ਸਬਕ ਮਿਲੇ। ਨਤੀਸ਼ ਕੁਮਾਰ ਦੀ ਵੀ ਇਹੀ ਸਿਆਸਤ ਕਿ ਮੁੱਖ ਮੰਤਰੀ ਬਣਨਾ ਹੈਗਾ ਵਾ, ਕਦੀ ਉਹਨਾਂ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨਾਲ ਮਿਲ ਕੇ, ਕਦੀ ਉਹਨਾਂ ਦੀ ਪਾਰਟੀ ਨਾਲ ਮਿਲ ਕੇ, ਬੀਜੇਪੀ ਨਾਲ ਮਿਲ ਕੇ।